ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ BM Punjabi channel. ਅੱਜ ਆਪਾਂ ਪੁੱਜਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆਂ ਦੇ ਵਿੱਚ, ਜਿੱਥੇ ਕਿ ਇੱਕ ਸ਼ਾਰਟ punjabi muvei ਜਿਹੜੀ ਆ ਰਹੀ ਹੈਗੀ ਆ ਔਰ ਉਹਦੇ ਆਪਾਂ ਇਹ ਮੂਵੀ ਸਾਨੂੰ ਕੀ ਮੈਸੇਜ ਦੇ ਰਹੀ ਹੈ ਔਰ ਕਿਹੜੇ ਚੈਨਲ ਤੇ ਆ ਰਹੀ ਆ। ਸਾਡੇ ਇਸ ਮੂਵੀ ਦੇ ਡਾਇਰੈਕਟਰ ਸਾਡੇ ਨਾਲ ਮੌਜੂਦ ਆ ਵਿਪਨ ਸ਼ਰਮਾ। ਵਿਪਨ ਜੀ, ਤੁਹਾਡਾ ਸਾਡੇ BM Punjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ thank you, ਤੁਸੀਂ ਸਾਡੇ ਕੋਲ ਆਏ ਨੇ ਹਰਪ੍ਰੀਤ ਜੀ। ਹਾਂਜੀ।
ਵਿਪਨ ਜੀ, ਜਿਹੜੀ ਆਪਾਂ ਮੂਵੀ ਰਿਲੀਜ਼ ਕਰਨ ਜਾ ਰਹੇ ਆ, ਜਿਹੜਾ ਅੱਜ ਪੋਸਟਰ ਰਿਲੀਜ਼ ਕੀਤਾ ਹੈਗਾ ਬਾਪੂ ਦਾ ਬਹੀ ਖਾਤਾ, ਇਹ ਜਿਹੜੀ ਮੂਵੀ ਹੈ ਸਾਨੂੰ ਕੀ ਮੈਸੇਜ, ਸਾਡੇ ਸਮਾਜ ਨੂੰ ਕੀ ਮੈਸੇਜ ਦੇ ਰਹੀ ਹੈ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
ਬਿਲਕੁਲ ਹਰਪ੍ਰੀਤ ਜੀ, ਇੱਕ ਤੇ ਜਦੋਂ ਇਹ ਮੈਂ ਜਿਹੜੀ ਸਟੋਰੀ ਸੀ, ਕਿਉਂਕਿ ਮੇਰੇ ਲਈ ਇਹ ਖੁਦ ਸਟੋਰੀ ਇੱਕ ਲਾਈਫ ਚੇਂਜਿੰਗ ਸੀਗੀ ਕਿਉਂਕਿ ਜਦੋਂ ਮੈਨੂੰ ਥੋੜ੍ਹਾ ਜਿਹਾ ਸੀ, ਜਦੋਂ ਮੈਂ ਲਿਖ ਰਿਹਾ ਸੀ, ਇੱਕ ਸਕ੍ਰਿਪਟ ਲਿਖ ਰਿਹਾ ਸੀਗਾ, ਤਾਂ ਮੈਂ ਜਦੋਂ ਦੇਖਦਾ ਹਾਂ ਕਿ ਅੱਜ ਦੇ ਬੱਚੇ, ਅੱਜ ਦੇ ਲੋਕ, ਸਾਡੇ ਰਿਸ਼ਤੇ ਟੁੱਟਦੇ ਜਾ ਰਹੇ ਨੇ, ਹੈ ਨਾ ਜੀ। ਅਸੀਂ ਜਿਹੜਾ ਹੈਗਾ ਇਨਸਾਨੀਅਤ ਨੂੰ ਛੱਡ ਕੇ ਤੇ ਅਸੀਂ ਪੈਸੇ ਨੂੰ, ਚਲੋ ਪੈਸਾ ਕਮਾਓ, ਕੋਈ ਚੱਕਰ ਨਹੀਂ, ਪੈਸਾ ਕਮਾਉਣਾ ਕੋਈ ਗਲਤ ਗੱਲ ਨਹੀਂ ਹੈ। ਮੈਂ ਕਈ ਵਾਰੀ ਕਹਿੰਦਾ ਕਿ ਜੇ ਤੁਸੀਂ ਕਹਿੰਦੇ ਜੇ ਉੱਡਣਾ ਚਾਹੁੰਦੇ ਹੋ ਤਾਂ ਉੱਡੋ, ਜਿੰਨਾ ਮਰਜ਼ੀ ਉੱਡਣਾ ਅੱਛਾ ਹੈਗਾ, ਪਰ ਤੇਲ ਪਵਾਉਣ ਲਈ ਥੱਲੇ ਜ਼ਰੂਰ ਆਓ।
ਜੀ ਜੀ ਜੀ
ਹੈ ਨਾ ਜੀ। ਤੋ ਇਨਸਾਨੀਅਤ ਦੀ ਇੰਪੋਰਟੈਂਸ ਇਹਦੇ ਵਿੱਚ ਆਪਾਂ ਜ਼ਿਆਦਾ ਕਹਿੰਦੇ ਜਿਹੜੀ ਗੱਲ ਕੀਤੀ ਹੈ ਕਿ ਉਹ ਜਿਹੜਾ ਸਾਰਾ ਹੀ ਇੱਕ ਆਪਾਂ ਕਵਰੇਜ ਕੀਤਾ, ਜਿਹਦੇ ਵਿੱਚ ਮੇਰੇ ਨਾਲ ਮੇਰੀ ਟੀਮ ਬਹੁਤ, ਮੇਰੇ ਇੱਕ ਫੈਮਿਲੀ ਮੈਂਬਰ ਜਿਨ੍ਹਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਨੇ ਆਪਣੇ ਜਿਹੜੇ ਦੇਖੋ ਇੰਨੇ ਕੰਮਾਂ ਕਾਰਾਂ ਤੋਂ ਵਿੱਚ ਗਿਆਨ ਭਾਜੀ ਨੇ ਜਿਹੜਾ ਮੇਨ ਰੋਲ ਕਰ ਰਹੇ ਨੇ ਪਿਤਾ ਜੀ ਦਾ। ਇੱਕ ਦੇਖੋ ਕਾਲਜ ਦੇ ਵਿੱਚ ਵੀ ਨਾਈਟ ਜੋਬ ਕਰਦੇ ਨੇ, ਫਿਰ ਇੱਕ ਦੁਕਾਨ ਤੇ ਜੋਬ ਕਰਦੇ ਨੇ, ਉਸ ਤੋਂ ਬਾਅਦ ਸਾਡੇ ਨਾਲ ਸ਼ੂਟ ਵੀ ਕੀਤੇ ਇਹਨਾਂ ਨੇ ਜਦੋਂ ਸਾਡੀ ਸਟੋਰੀ ਸੁਣੀ ਇਹਨਾਂ ਨੇ। ਤੋਂ ਉਸ ਤੋਂ ਬਾਅਦ ਮਨਪ੍ਰੀਤ ਹੈ, ਮਨਪ੍ਰੀਤ ਇਹਨਾਂ ਦੇ ਬੇਟੇ ਦਾ ਰੋਲ ਕਰ ਰਿਹਾ। ਠੀਕ ਹੈ ਜੀ। ਮਨਪ੍ਰੀਤ ਨੇ ਵੀ ਇਸ ਤਰ੍ਹਾਂ ਟਾਈਮ ਕੱਢ ਕੇ ਸਾਡੇ ਕੋਲ ਆਉਣਾ, ਸ਼ੂਟ ਦੇ ਵਿੱਚ ਆਉਣਾ, ਕਹਿੰਦੇ ਹੈ ਨਾ ਜੀ, ਇੱਕ ਕਿਉਂਕਿ ਸਮਾਜ ਲਈ ਕੰਮ ਕਰਨਾ ਸੀਗਾ ਸਾਰਿਆਂ ਨੇ ਕਿ ਆਪਾਂ ਸਮਾਜ ਨੂੰ ਜਦੋਂ ਸਟੋਰੀ ਸੁਣੀ ਕਿ ਆਪਾਂ ਇਹ ਮੋਟੀਵੇਸ਼ਨ ਦੇ ਸਕਦੇ ਹਾਂ, ਸਮਾਜ 'ਚ ਕੁਝ ਚੇਂਜਸ ਆ ਸਕਦੇ ਨੇ।
ਜੀ ਜੀ ਜੀ
ਹਾਂਜੀ।
ਅੱਛਾ ਵਿਪਨ ਜੀ, ਇਸ ਫਿਲਮ ਨੂੰ ਬਣਾਉਣ ਲਈ ਤੁਹਾਡੀ ਟੀਮ ਨੇ ਕਿੰਨੀ ਕੁ ਮਿਹਨਤ ਕੀਤੀ ਹੈਗੀ ਔਰ ਇਹਨਾਂ ਦੇ ਜਿਹੜੇ ਸ਼ੂਟ ਕੀਤੇ ਉਹ ਕਿੱਥੇ ਕਿੱਥੇ ਕੀਤੇ ਗਏ ਆ?
ਅਸਲ ਸ਼ੂਟ ਜਿਹੜੇ ਸਟੋਰੀ ਦੇ ਹਿਸਾਬ ਨਾਲ ਅਲੱਗ-ਅਲੱਗ ਹੋਏ ਨੇ, ਕਿਤੇ ਜਾ ਕੇ ਜੰਗਲਾਂ 'ਚ ਹੋਏ ਸ਼ੂਟ, ਕਿਤੇ ਪਿੰਡਾਂ ਦੇ ਵਿੱਚ ਸ਼ੂਟ ਹੋਏ ਨੇ, ਫਿਰ ਕਿਤੇ ਰਿਜ਼ੋਰਟ 'ਚ ਹੋਏ ਨੇ, ਕਿਤੇ ਕਹਿੰਦੇ ਕੋਠੀਆਂ 'ਚ ਸ਼ੂਟ ਹੋਏ ਨੇ। ਤੇ ਉਹਦੇ ਵਿੱਚ ਮੇਨ ਤੇ ਇਹ ਸੀਗਾ ਕਿ ਸਾਡੇ ਜਿਹੜੇ ਜਿੰਨੇ ਵੀ ਟੀਮ ਮੈਂਬਰ ਸੀਗੇ, ਜਿਹੜੇ ਇਹਨਾਂ ਨੇ ਜੋ ਵੀ ਯੂਜ਼ ਕੀਤਾ ਇਹਨਾਂ ਦੇ ਆਪਣਾ ਸੀਗਾ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਆਪਣੇ ਵੱਲੋਂ ਹੀ ਜਿਹੜਾ ਸਕ੍ਰਿਪਟ ਇੱਕ ਟੀਮ ਵਰਕ ਨਾਲ ਕੰਮ ਕੀਤਾ ਸੀ।
ਜੀ ਜੀ
ਜੋ ਸਮਾਨ ਯੂਜ਼ ਕੀਤੇ ਆ, ਅੱਧੇ ਜਿਹੜੇ ਇਹਨਾਂ ਨੇ ਕੱਪੜੇ ਵੀ ਪਾਏ ਨੇ ਉਹ ਵੀ ਇਹਨਾਂ ਦੇ ਆਪਣੇ ਤਿਆਰ ਕੀਤੇ ਹੋਏ ਸੀ ਸਾਰਿਆਂ ਦੇ।
ਜੀ ਜੀ
ਤੋ ਮੇਰਾ ਬਹੁਤ ਸਹਿਯੋਗ ਕੀਤਾ ਕੈਮਰਾਮੈਨ ਮੇਰੇ ਬ੍ਰਦਰ ਮੇਰੇ ਗੁਰਮੇਲ ਸੰਦਲ ਜੀ, ਮੈਂ ਇਹਨਾਂ ਦਾ ਬਹੁਤ thanks ਕਰਦਾ। ਆ ਜਾਓ ਜਰਾ ਇੱਕ ਮਿੰਟ ਜਰਾ, ਇਹ ਕੈਮਰਾ ਜੀ ਵੀ ਪਿੱਛੇ ਨੇ, ਪਰ ਇਹਨਾਂ ਨੇ ਪਿੱਛੇ ਰਹਿ ਕੇ ਜਿਹੜੀ ਭੂਮਿਕਾ ਜਿਹੜੀ ਫਰੰਟ 'ਚ ਸਾਰਿਆਂ ਨੂੰ ਇੱਕ ਜਿਹੜਾ ਕਰੈਕਟਰ ਸਾਰਿਆਂ ਦਾ ਲਿਆਂਦਾ ਅੱਗੇ ਸੰਦਲ ਸਾਹਿਬ ਨੇ। ਸੰਦਲ ਸਾਹਿਬ ਮੇਰੇ ਨਾਲ ਬਹੁਤ ਸਹਿਯੋਗ ਕੀਤਾ ਇਹਨਾਂ ਨੇ, ਐਜ ਪ੍ਰੋਡਿਊਸ ਵੀ ਕੀਤਾ ਸਾਨੂੰ, ਕਿਤੇ ਸਾਨੂੰ ਲੋੜ ਪੈਂਦੀ ਸੀ ਕਿਤੇ ਉੱਥੇ ਖੜੇ ਵੀ ਰਹੇ ਨੇ ਔਰ ਕੈਮਰਾ ਟੀਮ ਨੂੰ ਬੜਾ ਨਿਰਦੇਸ਼ ਦਿੰਦੇ ਰਹੇ ਨੇ ਔਰ ਸਾਰਿਆਂ ਦੇ ਜਿਹੜੇ ਕਰੈਕਟਰ ਸੀਗੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਮੈਂ ਐਕਟਿੰਗ ਕਰ ਰਿਹਾ ਉਹ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਉਸ ਐਕਟਿੰਗ ਨੂੰ ਕਿਸ ਤਰ੍ਹਾਂ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਇਹ ਇਹਨਾਂ ਦਾ ਰੋਲ ਸੀ ਸੰਦਲ ਸਾਹਿਬ ਦਾ। ਔਰ ਆਪਾਂ ਸਾਰੀ ਟੀਮ ਵੀ ਬਹੁਤ thanks ਕਰਦੇ ਹਾਂ ਇਹਨਾਂ ਦਾ। ਇਹਨਾਂ ਦੇ ਸਹਿਯੋਗ ਨਾਲ ਮੈਂ ਆਪਣਾ ਸੁਪਨਾ, ਮੈਨੂੰ ਤਾਂ ਸੁਪਨਾ ਹੀ ਲੱਗ ਰਿਹਾ ਕਿ ਮੈਂ ਫਿਲਮ ਕਰ ਪਾਇਆ ਇੱਕ।
ਜੀ।
Thank you brother, thank you.
ਜਿਹੜੀ ਬਾਪੂ ਦਾ ਬਹੀ ਖਾਤਾ ਸ਼ਾਰਟ ਪੰਜਾਬੀ ਮੂਵੀ ਆ ਰਹੀ ਹੈਗੀ ਆ, ਸਾਡੇ ਨਾਲ ਉਹਦੇ ਕੈਮਰਾਮੈਨ ਗੁਰਮੇਲ ਸੰਦਲ ਜੀ ਮੌਜੂਦ ਹੈਗੇ ਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪ੍ਰੋਡਿਊਸਰ ਵੀ ਹੈਗੇ ਜੋ ਫਿਲਮ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਦੋਂ ਤੁਸੀਂ ਇਸ ਮੂਵੀ ਵਾਸਤੇ ਕੈਮਰਾ ਚਲਾਉਂਦੇ ਸੀਗੇ, ਕੈਮਰਾ ਚਲਾਉਣ ਲਈ ਆਪਾਂ ਐਕਟਰ ਨੂੰ ਕਿਵੇਂ ਤਿਆਰ ਕਰਦੇ ਸੀ ਔਰ ਐਕਟਰ ਦੇ ਕਿਵੇਂ ਡਾਇਲੋਗ ਰਿਕਾਰਡ ਕਰਦੇ, ਕਿੱਦਾਂ ਕਿੱਦਾਂ ਤੁਸੀਂ ਐਂਗਲ ਲੈਂਦੇ ਸੀ ਤੇ ਇਸ ਨੂੰ ਕੀ ਕੀ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਆਈਆਂ ਇਸ ਫਿਲਮ ਨੂੰ ਸ਼ੂਟ ਕਰਨ ਵੇਲੇ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਦੇ ਸਕਦੇ ਸਰ?
ਜ਼ਰੂਰ ਜੀ, ਜੋ ਬਾਪੂ ਦਾ ਬਹੀ ਖਾਤਾ ਸਾਡੀ ਫਿਲਮ ਬਹੁਤ ਜਲਦ ਰਿਲੀਜ਼ ਹੋਣ ਜਾ ਰਹੀ ਹੈ।
ਜੀ।
ਇਹਨੂੰ ਸ਼ੂਟ ਕਰਨ ਵਾਸਤੇ ਸਾਨੂੰ ਕਾਫੀ ਜਗ੍ਹਾ, ਅਲੱਗ-ਅਲੱਗ ਜਗ੍ਹਾ ਦੇ ਇਵੈਂਟਸ ਜਾ ਕੇ ਸ਼ੂਟ ਕਰਨੇ ਪਏ, ਜੋ ਬਹੁਤ ਹੀ ਅੱਛਾ ਤਰੀਕਾ ਸੀਗਾ ਸਾਡਾ।
ਜੀ।
ਬਾਕੀ ਜਿਹੜੀ ਸਾਡੇ ਨਾਲ ਟੀਮ ਹੈ, ਕਰੈਕਟਰ ਹੈ ਸਾਡੇ, ਬਹੁਤ ਹੀ ਸੂਝਵਾਨ ਸੁਲਝੇ ਹੋਏ ਇਨਸਾਨ ਸਾਡੇ ਨਾਲ ਕਲਾਕਾਰ ਜੁੜੇ ਹੋਏ ਆ।
ਜੀ।
ਮਤਲਬ ਸਾਨੂੰ ਜ਼ਿਆਦਾ ਔਖਾਈ ਦਾ ਸਾਹਮਣਾ ਨਹੀਂ ਕਰਨਾ ਪਿਆ।
ਜੀ।
ਜ਼ਿਆਦਾ ਨਹੀਂ ਕਰਨਾ ਪਿਆ, ਈਜ਼ੀਲੀ ਜੋ ਡਾਇਲੋਗਸ ਵਗੈਰਾ ਥੇ, ਹਾਰਡਲੀ ਇੱਕ ਜਾਂ ਦੋ ਟੇਕ ਵਿੱਚ ਆਪਾਂ ਕਰ ਲੈਂਦੇ ਸੀਗੇ।
ਜੀ।
ਮਤਲਬ ਇਦਾਂ ਦੀ ਕੋਈ ਸਾਨੂੰ ਔਖਾਈ ਦਾ ਸਾਹਮਣਾ ਨਹੀਂ ਕਰਨਾ ਪਿਆ।
ਜੀ।
ਤੇ ਕਾਫੀ ਸਾਥ ਰਿਹਾ ਟੀਵੀ ਦਾ, ਸਾਨੂੰ ਕਲਾਕਾਰ ਦਾ, ਆਪਣੇ ਐਕਟਰਸ ਦਾ ਬਹੁਤ ਅੱਛਾ ਰਿਹਾ। ਮੈਂ thanks ਕਰਦਾ ਟੀਵੀ ਆਪਣਾ ਸਾਰੀ ਟੀਮ ਮੈਂਬਰਸ ਦਾ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ, ਅੱਛਾ ਕੀਤਾ ਔਰ ਮਜ਼ਾ ਆਇਆ ਸ਼ੂਟ ਕਰਨ ਦਾ ਸਰ।
ਇਸ ਫਿਲਮ ਵਿੱਚ ਤੁਹਾਡੇ ਨਾਲ ਜਿੰਨੇ ਵੀ ਕਰੈਕਟਰ ਸੀ, ਸਾਰੇ ਫਸਟ ਟਾਈਮ ਸੀਗੇ ਜਾਂ ਪਹਿਲਾਂ ਵੀ ਕਿਸੇ ਵੱਖ-ਵੱਖ ਫਿਲਮਾਂ ਵਿੱਚ ਕੰਮ ਕਰਦੇ ਰਹੇ?
ਸਰ, ਐਕਚੁਅਲੀ ਮੇਰੇ ਨਾਲ ਇਹਨਾਂ ਨੇ ਫਸਟ ਟਾਈਮ ਕੰਮ ਕੀਤਾ।
ਜੀ।
ਬਾਕੀ ਉੱਦਾਂ ਸਾਡੇ ਨਾਲ ਸਾਰੇ ਕਲਾਕਾਰ ਜੁੜੇ, ਇਹਨਾਂ ਨੇ ਅੱਗੇ ਵੀ ਕੰਮ ਕੀਤੇ ਕਾਫੀ ਮੂਵੀਜ਼ 'ਚ, ਸ਼ਾਰਟ ਮੂਵੀਜ਼ ਬਣਾਈਆਂ, ਮੂਵੀਜ਼ ਬਣਾਈਆਂ, ਸੀਰੀਅਲਸ ਬਣਾਏ ਆ, ਬਟ ਮੇਰੇ ਨਾਲ ਫਸਟ ਟਾਈਮ ਸਰ ਇਹਨਾਂ ਐਕਸਪੀਰੀਅੰਸ ਰਿਹਾ ਔਰ ਕਾਫੀ ਅੱਛਾ ਐਕਸਪੀਰੀਅੰਸ ਰਿਹਾ ਇਹਨਾਂ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਵਿਚਾਰ ਦੇਣੇ। ਇਸ ਫਿਲਮ ਦੇ ਸਾਡੇ ਨਾਲ ਜੋ ਮੇਨ ਹੀਰੋ ਗਿਆਨ ਸਿੰਘ ਜੀ ਮੂਨਕਾ ਵਾਲੇ, ਜਿਹਨਾਂ ਕਿ ਇਸ ਫਿਲਮ ਦੇ ਵਿੱਚ ਬਾਪੂ ਦੀ ਭੂਮਿਕਾ ਨਿਭਾਈ ਆ, ਉਹਨਾਂ ਦਾ ਵੀ ਆਪਾਂ ਵਿਊ ਲਵਾਂਗੇ ਕਿ ਉਹਨਾਂ ਨੂੰ ਇਸ ਫਿਲਮ ਵਿੱਚ ਕੰਮ ਕਰਕੇ ਕਿਹੋ ਜਿਹਾ ਲੱਗਿਆ।
ਹਾਂਜੀ, ਦੇਖੋ ਜੀ, ਇਹ ਸਾਡੀ ਪਹਿਲੀ ਫਿਲਮ ਸੀਗੀ, ਸ਼ਾਰਟ ਮੂਵੀ ਆ ਜਿਹੜੀ ਇਹ ਵਿਪਨ ਸ਼ਰਮਾ ਜੀ ਨਾਲ।
ਜੀ।
ਸੋ ਇਸ ਫਿਲਮ ਵਿੱਚ ਕੰਮ ਕਰਕੇ ਬਹੁਤ ਮਜ਼ਾ ਆਇਆ। ਜਿਹੜੀ ਸਾਰੀ ਟੀਮ ਸੀਗੀ, ਇਹ ਇੱਕ ਫੈਮਿਲੀ ਵਾਂਗ ਹੀ ਆਪਾਂ ਸਾਰਿਆਂ ਰਲ ਮਿਲ ਕੇ ਕੰਮ ਕੀਤਾ ਤੇ ਕੋਈ ਇਦਾਂ ਦੀ ਦਿੱਕਤ ਨਹੀਂ ਆਈ, ਬੜਾ ਮਜ਼ਾ ਆਇਆ ਫਿਲਮ ਵਿੱਚ ਕੰਮ ਕਰਕੇ।
ਜੀ।
ਸੋ ਉਮੀਦ ਕਰਦੇ ਹਾਂ ਵੀ ਇਹ ਸਾਰਿਆਂ ਨੂੰ ਫਿਲਮ ਪਸੰਦ ਆਊਗੀ। ਇੱਕ ਬੜੀ ਅੱਛੀ ਮੋਟੀਵੇਸ਼ਨਲ ਮੂਵੀ ਹੈ ਸੋ ਬਹੁਤ ਵਧੀਆ ਲੱਗਿਆ।
ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਇਸ ਫਿਲਮ ਦੇ ਵਿੱਚ ਸਾਡੇ ਨਾਲ ਲਾਲਾ ਜੀ ਦੇ ਜੋ ਮਲੀਮ ਬਣ ਕੇ ਬਹੁਤ ਵਧੀਆ ਰੋਲ ਕੀਤਾ, ਸਾਡੇ ਨਾਲ ਮੌਜੂਦ ਆ ਸਰਦਾਰ ਲਖਵੀਰ ਸਿੰਘ ਜੀ। ਲਖਵੀਰ ਸਿੰਘ ਜੀ, ਤੁਹਾਡਾ ਇਸ ਫਿਲਮ ਬਾਰੇ ਕੀ ਵਿਊ ਆ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੋ ਵੀ ਇਹ ਫਿਲਮ ਅੱਜ ਰਿਲੀਜ਼ ਹੋ ਰਹੀ ਹੈ ਬਾਪੂ ਦਾ ਬਹੀ ਖਾਤਾ, ਇਹ ਸਾਨੂੰ ਬਹੁਤ ਹੀ ਵਧੀਆ ਲੱਗਿਆ ਔਰ ਸਾਡੇ ਜਿੰਨੇ ਵੀ ਨਾਲ ਡਾਇਰੈਕਟਰ ਸਾਹਿਬਾਨ ਨੇ, ਐਕਟਰ ਨੇ, ਇਹਨਾਂ ਦਾ ਵੀ ਬਹੁਤ ਸਹਿਯੋਗ ਮਿਲਿਆ। ਬਹੁਤ ਵਧੀਆ ਰੋਲ ਕੀਤੇ ਇਹਨਾਂ ਨੇ ਸਾਰਿਆਂ ਨੇ। ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਸਾਡੀ ਫਿਲਮ ਆ, ਜਲਦੀ ਤੋਂ ਜਲਦੀ ਰਿਲੀਜ਼ ਹੋਏ, ਜੋ ਵੀ ਸਾਡੇ ਦਰਸ਼ਕ ਜਿੰਨੇ ਸਭ ਦੇਖਣ ਔਰ ਸਾਨੂੰ ਖੁਸ਼ੀਆਂ ਪ੍ਰਾਪਤ ਹੋਏ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਸ ਫਿਲਮ ਦੇ ਵਿੱਚ ਜੋ ਕਿ ਸਭ ਤੋਂ ਮੇਨ ਕਰੈਕਟਰ ਔਰ ਜਿਨ੍ਹਾਂ ਦੇ ਡਾਇਲੋਗ ਇਸ ਫਿਲਮ ਦੇ ਵਿੱਚ ਪੂਰੀ ਜਾਨ ਪਾਉਂਦੇ ਆ, ਸਾਡੇ ਨਾਲ ਮੌਜੂਦ ਆ ਗੌਰਵ ਸ਼ਰਮਾ ਜੀ, ਜੋ ਕਿ ਇਸ ਫਿਲਮ ਦੇ ਵਿੱਚ ਲਾਲਾ ਜੀ ਦਾ ਰੋਲ ਕਰ ਰਹੇ ਆ। ਉਹਨਾਂ ਦਾ ਵੀ ਆਪਾਂ ਵਿਊ ਲਵਾਂਗੇ। ਲਾਲਾ ਜੀ, ਤੁਹਾਡਾ ਸਾਡੇ ਚੈਨਲ ਉੱਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਮੈਂ ਵੀ ਬਹੁਤ ਇੰਜੋਏ ਕੀਤਾ ਜੀ ਤੇ ਮੈਂ ਸਭ ਤੋਂ ਜ਼ਿਆਦਾ ਇੰਜੋਏ ਆਪਣੇ ਜਿਹੜੇ ਦੂਜੇ ਅਭਿਨੇਤਾ ਵੀਰ ਹੈਗੇ ਨੇ ਸਾਡੇ, ਜਿਨ੍ਹਾਂ ਨੇ ਹੋਰ ਵੀ ਪਹਿਲਾਂ ਬਹੁਤ ਮੇਰਾ ਇਹਨਾਂ ਨਾਲ ਕੰਮ ਕਰਨ ਦਾ ਹਾਲਾਂਕਿ ਪਹਿਲਾਂ ਹੀ ਅਨੁਭਵ ਸੀ, ਲੇਕਿਨ ਪ੍ਰੋਡਿਊਸਰ ਸਾਹਿਬ ਨੇ ਵੀ ਬਹੁਤ ਅੱਛਾ ਸਾਡਾ ਜਿਹੜਾ ਹੋਰ ਜਿਵੇਂ ਕਹਿੰਦੇ ਪਏ ਨੇ ਕਿ ਬਹੁਤ ਅੱਛਾ, ਇਹ ਤਾਂ ਹੁਣ ਸਾਨੂੰ ਪਤਾ ਲੱਗੇਗਾ ਕਿੰਨਾ ਸੋਹਣਾ ਇਹਨਾਂ ਨੇ ਉਹ ਕੀਤਾ। ਲੇਕਿਨ ਸਾਡੇ ਜਿਹੜੇ ਅਭਿਨੇਤਾ ਜਿਹੜੇ ਸਾਨੂੰ ਜਿਵੇਂ ਬਾਪੂ ਜੀ, ਮੁਨੀਮ ਜੀ ਤੇ ਹੋਰ ਜਿਨ੍ਹਾਂ ਨੇ ਪਹਿਲਾਂ ਵੀ ਬਹੁਤ ਸਾਰੇ ਫਿਲਮਾਂ ਕੀਤੀਆਂ ਤੇ ਉਹਨਾਂ ਨਾਲ ਦਾ ਸਾਨੂੰ ਜਿਵੇਂ ਹਰਪ੍ਰੀਤ ਜੀ, ਮਨਪ੍ਰੀਤ ਜੀ, ਬਹੁਤ ਅੱਛਾ ਇਹਨਾਂ ਨਾਲ ਕੰਮ ਕਰਨ ਦਾ ਬਹੁਤ ਮਜ਼ਾ ਆਇਆ। ਬਹੁਤ ਫਰੈਂਡਲੀ ਨੇ, ਇਹਨਾਂ ਦਾ ਮੇਰੇ ਨਾਲ ਬਹੁਤ ਫਰੈਂਡਲੀ ਐਟੀਟਿਊਡ ਰਿਹਾ ਤੇ ਆਪਾਂ ਜੋ ਹੈ ਨਾ ਇਸ ਬਹੁਤ ਇੰਜੋਏ ਕਰਕੇ ਐਕਟਿੰਗ ਕੀਤੀ ਹੈ।
ਅੱਛਾ ਗੌਰਵ ਸ਼ਰਮਾ ਜੀ, ਜੋ ਇਸ ਫਿਲਮ ਦੇ ਵਿੱਚ ਤੁਹਾਡੇ ਡਾਇਲੋਗ ਜਿਹੜੇ ਫਿਲਮ ਦੇ ਵਿੱਚ ਜਾਨ ਪਾਉਂਦੇ ਹੈਗੇ ਆ, ਉਹਨਾਂ ਡਾਇਲੋਗਾਂ ਵਿੱਚੋਂ ਇੱਕ ਡਾਇਲੋਗ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ।
ਜਾਂ ਮੈਂ ਉਹ ਹੁਣ ਸੁਣਾਵਾਂ ਜਾਂ ਫਿਰ ਬਾਅਦ ਚ? ਮੈਂ ਕਿਹਾ ਮੈਂ ਬਾਅਦ ਚ ਆਈ ਜਾਣੇ।
ਨਹੀਂ ਨਹੀਂ, ਹੁਣ ਆਪਾਂ ਔਨ ਕੈਮਰੇ ਦੇ ਉੱਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੈਗੇ ਆ।
ਚਲੋ ਮੈਂ ਇੱਕ ਸੁਣਾ ਦਿੰਨਾ ਥੋੜਾ ਜਿਹਾ।
ਰੋੜਿਆਂ ਵਾਲਾ ਸੁਣਾ
ਥੋੜਾ ਸਸਪੈਂਸ ਆ, ਹਲਕਾ ਜਿਹਾ।
ਹਲਕਾ ਜਿਹਾ।
ਚਲੋ। ਓਏ ਰੋੜਿਆ, ਓ ਬੱਸ ਕਰ, ਓ ਬੱਸ ਕਰ। ਓ ਹੁਣ ਮੈਂ ਤੈਨੂੰ ਹੁਣ ਮੈਂ ਕੋਈ ਬਿਲਟੀ ਲੈ ਕੇ ਕਹਿ ਦੇਵਾਂ ਹੈ? ਓ ਬੱਸ ਕਰ। ਓ ਮੈਂ ਤੈਨੂੰ ਹੁਣ ਕੋਈ ਸਟਾਂਪ ਪੇਪਰ ਲਿਖ ਕੇ ਦੇਵਾਂ ਹੈ? ਤੂੰ ਮੇਰੀ ਗੱਲ ਨਹੀਂ ਸੁਣਦਾ ਹੈਗਾ। ਓਏ ਹੋਏ, ਐਦਾਂ ਨਹੀਂ। ਓ ਬੱਸ ਰੱਖ ਤੂੰ, ਆ ਫੋਨ ਰੱਖ। ਓ ਤੇਰਾ ਮੇਰਾ ਐਵੇਂ ਥੋੜਾ।
ਬਹੁਤ ਖੂਬ, ਬਹੁਤ ਖੂਬ। ਤੇ ਇਸੇ ਤਰੀਕੇ ਨਾਲ ਇਹਨਾਂ ਨੇ ਇਸ ਫਿਲਮ ਦੇ ਵਿੱਚ ਡਾਇਲੋਗਾਂ ਦੇ ਵਿੱਚ ਜਾਨ ਪਾ ਕੇ ਫਿਲਮ ਦੇ ਵਿੱਚ ਵੀ ਇੱਕ ਨਵੀਂ ਜਾਨ ਪਾਤੀ ਹੈਗੀ। ਬਾਕੀ ਤੁਹਾਨੂੰ ਦੇਖ ਕੇ ਪਤਾ ਲੱਗਿਆ ਇਸ ਫਿਲਮ ਦੇ ਵਿੱਚ ਸਾਡੇ ਨਾਲ ਮੇਨ ਰੋਲ ਜੋ ਕਿ ਬਾਪੂ ਦੇ ਮੁੰਡੇ ਦਾ ਕਰ ਰਹੇ ਹੈਗੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਸਾਡੇ ਨਾਲ ਮੌਜੂਦ ਆ ਮਨਪ੍ਰੀਤ ਸਿੰਘ ਜੀ ਟਾਂਡਾ। ਮਨਪ੍ਰੀਤ ਜੀ, ਤੁਹਾਡਾ ਇਸ ਫਿਲਮ ਬਾਰੇ ਕੀ ਵਿਊ ਹੈ ਜੀ?
ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਵੀ ਕੰਮ ਕੀਤਾ, ਪਰ ਐਜ਼ ਏ ਜਿਹੜਾ ਇੱਧਰ ਆ ਕੇ ਕੰਮ ਕਰਨ ਦਾ ਮੌਕਾ ਮਿਲਣਾ, ਇੱਕ ਸਭ ਪਰਿਵਾਰ ਮਤਲਬ ਜਿਵੇਂ ਕਿ ਕੋਈ ਇਹ ਨਹੀਂ ਮਿਲਿਆ ਕਿ ਹਾਂ ਆਪਾਂ ਬਗਾਨੇ ਬੰਦਿਆਂ ਨਾਲ ਕੰਮ ਕਰ ਰਹੇ ਹਾਂ, ਜਿਵੇਂ ਕਿ ਹੁੰਦਾ ਸੀ, ਕਿਉਂਕਿ ਆਪਾਂ ਜਦੋਂ ਉੱਧਰ ਕੰਮ ਕਰਦੇ ਓਏ ਤੂੰ ਕਰਕੇ ਗੱਲ ਹੁੰਦੀ ਸੀ, ਇੱਥੇ ਜੀ ਇੱਕ ਰਿਸਪੈਕਟ ਬਹੁਤ ਮਿਲੀ ਤੇ ਅੱਗੇ ਵੀ ਕੰਮ ਕਰਦਾ ਰਵਾਂਗੇ, ਇੱਦਾਂ ਹੀ ਕੰਮ ਕਰਦੇ ਰਵਾਂਗੇ। ਬਾਕੀ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ। ਤੇ ਬਾਕੀ ਇਹ ਫਿਲਮ ਨੂੰ ਤੁਸੀਂ ਦੇਖਣਾ, ਇਹ ਤੋਂ ਬਹੁਤ ਵੱਡਾ ਸੰਦੇਸ਼ਾ ਆ ਕਿ ਆਪਾਂ ਕਿਵੇਂ ਆਪਣੇ ਆਪਣੇ ਹੋਂਦ ਦੇ ਪਹਿਰਾਵੇ ਨੂੰ ਜਾਂ ਆਪਣੇ ਵੱਡਿਆਂ ਤੋਂ ਆਪਾਂ ਕਿਵੇਂ ਕਿਵੇਂ ਦੂਰ ਹੋਣ ਜਾ ਰਹੇ ਹਾਂ। ਇਹ ਫਿਲਮਾਂ ਤੁਹਾਨੂੰ ਨਾ ਕੱਲੀ ਕੱਲੀ ਚੀਜ਼ ਦਾ ਕੱਲਾ ਕੱਲਾ ਡਾਇਲੋਗ ਤੁਹਾਨੂੰ ਦੱਸੇਗਾ ਕਿਵੇਂ ਆ। ਠੀਕ ਹੈ ਜੀ।
ਮਨਪ੍ਰੀਤ ਜੀ, ਇਸ ਫਿਲਮ ਵਿੱਚ ਜਿਹੜਾ ਤੁਹਾਡਾ ਇੱਕ ਬਹੁਤ ਵਧੀਆ ਡਾਇਲੋਗ ਆ, ਕੋਈ ਵੀ ਆਪਣਾ ਡਾਇਲੋਗ ਤੁਸੀਂ ਸ਼ਾਰਟ ਦੇ ਵਿੱਚ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਸਾਂਝਾ
ਮੈਨੂੰ ਤਾਂ ਇੱਕ ਵਧੀਆ ਲੱਗਾ ਜੀ।
ਕਿਹੜਾ? ਬੋਲੋ।
ਜਿਹੜਾ ਜੀ ਬਾਪੂ ਜੀ ਦਾ ਆ, ਤੇ ਬਾਪੂ ਜੀ ਦੀ ਫੋਟੋ ਦੇ ਮੂਹਰੇ ਮੈਂ ਰੋ ਕੇ ਜਾਂਦਾ।
ਮਾੜਾ ਜਿਹਾ ਬੋਲ ਕੇ ਸਾਡੇ ਦਰਸ਼ਕ ਵੀਰਾਂ ਜ਼ਰੂਰ।
ਠੀਕ ਹੈ ਜੀ।
ਬਾਪੂਆ, ਮੈਂ ਹੁਣ ਇਕੱਲਾ ਰਹਿ ਗਿਆ, ਤੇਰੇ ਜਾਣ ਤੋਂ ਬਾਅਦ ਮੈਂ ਕੁਛ ਨਹੀਂ ਕਰ ਪਾ ਰਿਹਾ। ਤੇ ਬਸ ਇਹ ਚੀਜ਼ਾਂ ਆ।
ਬਹੁਤ ਖੂਬ, ਬਹੁਤ ਖੂਬ। ਮਨਪ੍ਰੀਤ ਜੀ ਦੀ ਬਹੁਤ ਵਧੀਆ ਐਕਟਿੰਗ ਸੀਗੀ ਔਰ ਇਸ ਫਿਲਮ ਨੂੰ ਜਿਨ੍ਹਾਂ ਨੇ ਦੀ ਬਹੁਤ ਤਗੜੀ ਸਪੋਰਟ ਆ ਔਰ ਬਹੁਤ ਵਧੀਆ ਭਾਜੀ ਹੁਣਾਂ ਨੇ ਸਾਡਾ ਸਾਥ ਦਿੱਤਾ ਹੈਗਾ। ਸਾਡੇ ਨਾਲ ਮੌਜੂਦ ਆ ਸਨੀ ਰਾਜਪੂਤ ਜੀ। ਸਨੀ ਭਾਜੀ, ਤੁਹਾਡਾ ਸਾਡੇ ਪੰਜਾਬ BM Punjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਇਸ ਫਿਲਮ ਨੂੰ ਬਣਾਉਣ ਵਾਸਤੇ ਤੁਹਾਡਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਬਿਨਾਂ ਸਪਾਂਸਰਾਂ ਦੇ ਤੋਂ ਕੋਈ ਵੀ ਫਿਲਮ ਤਿਆਰ ਨਹੀਂ ਹੁੰਦੀ। ਔਰ ਇਸ ਫਿਲਮ ਬਾਰੇ ਤੁਹਾਡਾ ਕੀ ਵਿਚਾਰ ਆ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
ਯੋਗਦਾਨ ਦਾ ਸਰ ਕੋਈ ਗੱਲ ਨਹੀਂ, ਜਿਹੜੀ ਇੱਕ ਫਿਲਮ ਲੋਕਾਂ ਨੂੰ ਇੱਕ ਦਿਸ਼ਾ ਦੇਵੇ ਤੇ ਜੇ ਉਹਦੇ ਵਿੱਚ ਕਰੀਏ, ਮੈਂ ਕਹਿੰਦਾ ਇਹ ਸਾਡਾ ਬਹੁਤ ਛੋਟਾ ਜਿਹਾ ਯੋਗਦਾਨ ਹੈਗਾ ਜਿਹਦੇ ਕਰਕੇ ਆਪਾਂ ਆਪਣੀ ਲੋਕੇਸ਼ਨ ਜਿਹੜੀ ਹੈ ਇਹਨਾਂ ਨੂੰ ਦੱਸੀ ਹੈ ਕਿ ਫਿਲਮ ਦੇ ਵਾਸਤੇ। ਬਾਕੀ ਫਿਲਮ ਬਹੁਤ ਵਧੀਆ ਹੈ, ਸਾਰੇ ਜਣੇ ਮਿਲ ਕੇ ਉੱਤੇ ਦੇਖੋ ਆਪਣੀ ਫੈਮਿਲੀ ਦੇ ਨਾਲ ਔਰ ਵੱਧ ਤੋਂ ਵੱਧ ਇਹਨੂੰ ਪ੍ਰਮੋਟ ਕਰੋ, ਜਿਹਦੇ ਕਰਕੇ ਕਿ ਲੋਕਾਂ ਨੂੰ ਜਿਹੜੀ ਆ ਵਧੀਆ ਦਿਸ਼ਾ ਮਿਲੇ ਔਰ ਲੋਕੀ ਜਿਹੜੇ ਆ ਇਸ ਤੋਂ ਪ੍ਰਭਾਵਿਤ ਹੋ ਕੇ ਤੇ ਆਪਣੀ ਜੀਵਨ ਦੇ ਵਿੱਚ ਸਿੱਖਿਆ ਲੈਣ ਕਿ ਲਾਈਫ ਨੂੰ ਕਿੱਦਾਂ ਬਤੀਤ ਕਰਨਾ ਚਾਹੀਦਾ।
ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅੱਧੇ ਨਾਲੋਂ ਜ਼ਿਆਦਾ ਫਿਲਮ ਭਾਜੀ ਹੁਣਾਂ ਦੇ ਗ੍ਰੀਨ ਹਿੱਲ ਫਾਰਮ ਸੰਸਾਰਪੁਰ ਦੇ ਵਿੱਚ ਸ਼ੂਟ ਹੋਈ ਹੈਗੀ ਆ ਔਰ ਬਹੁਤ ਵਧੀਆ ਲੋਕੇਸ਼ਨ ਆ ਭਾਜੀ ਹੁਣਾਂ ਦਾ ਗ੍ਰੀਨ ਹਿੱਲ ਫਾਰਮ। ਕਿਸੇ ਨੇ ਵਿਆਹ ਸ਼ਾਦੀ ਜਾਂ ਕਿਸੇ ਹੋਰ ਪ੍ਰੋਗਰਾਮ ਵਾਸਤੇ ਬੁਕਿੰਗ ਕਰਨਾ ਹੋਵੇ ਤੇ ਤੁਸੀਂ ਭਾਜੀ ਹੁਣਾਂ ਦੇ ਨਾਲ ਸੰਪਰਕ ਵੀ ਕਰ ਸਕਦੇ ਹੋ। ਥੋੜੇ ਟਾਈਮ ਪਹਿਲਾਂ ਮੈਂ ਭਾਜੀ ਹੁਣਾਂ ਦੀ ਐਡ ਵੀ ਆਪਣੇ ਚੈਨਲ ਉੱਤੇ ਚਲਾ ਚੁੱਕਾ ਹੈਗਾ ਔਰ ਆਸ ਕਰਦੇ ਆ ਕਿ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਏਗੀ ਔਰ ਸਾਡੀ ਇਸ ਵੀਡੀਓ ਨੂੰ, ਬਾਪੂ ਦਾ ਬਹੀ ਖਾਤਾ ਫਿਲਮ ਨੂੰ ਜਰੂਰ ਦੇਖਣਾ ਔਰ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਕਿ ਇਹ ਫਿਲਮ ਦੇ ਵਿੱਚ ਸਾਨੂੰ ਕੀ ਸੇਧ ਮਿਲੀ ਹੈਗੀ ਆ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।